ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ ਵੀ 650 ਕਰੋੜ ਦੀ ਜਿਹੜੀ ਲੁੱਟ ਹੋਈ ਹੈਗੀ ਹੈ, ਉਹਦਾ ਹਿਸਾਬ ਮੰਗਣ ਦੀ ਆਵਾਜ਼ ਚੱਕੀ ਗਈ ਹੈ। ਜਿਹੜਾ ਕਿ ਇੱਕ ਝੂਠਾ ਪ੍ਰੋਜੈਕਟ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਰਹਿੰਦੇ ਮੁੱਖ ਮੰਤਰੀ ਨੇ ਮਨਜ਼ੂਰ ਕੀਤਾ ਸੀਗਾ। ਆਹ ਪ੍ਰੋਜੈਕਟ ਅੱਜ ਲੱਗਣ ਤੋਂ ਬਾਅਦ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? Punjab Water and Sewerage Board ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਤਮਾਮ ਅਫਸਰ ਜਿਨ੍ਹਾਂ ਨੇ ਮਿਲੀ ਭਗਤ ਦੇ ਨਾਲ ਆਹ 650 ਕਰੋੜ ਦੀ ਗਲਤ DPR ਤਿਆਰ ਕੀਤੀ, ਜਿਸ ਨੂੰ ਮਨਜ਼ੂਰ ਕੀਤਾ ਉਸ ਸਮੇਂ ਦੇ ਮੁੱਖ ਮੰਤਰੀ captainamrindersingh ਨੇ, ਜਿਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਮਿਨਿਸਟਰ ਜਲ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ 425 ਕਰੋੜ ਦੀ ਗ੍ਰਾਂਟ ਦਿੱਤੀ।
ਕੀ ਕਰੀਏ ਹੁਣ, ਬੰਦ ਰਿਹਾ ਕਰੋ।
ਜਿਹਨੂੰ ਦਰਿਆ ਬਣਾਉਣਾ ਸੀਗਾ ਇਸ ਪ੍ਰੋਜੈਕਟ ਦੇ ਮਾਰਫਤ, ਇਸ ਗੰਦੇ ਨਾਲੇ ਨੂੰ, ਅੱਜ ਉਹ ਫਿਰ ਗੰਦੇ ਦਾ ਨਾਲਾ ਉੱਥੇ ਦਾ ਉੱਥੇ ਖੜਾ ਹੈਗਾ। ਦਾ ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ ਵੀ 650 ਕਰੋੜ ਦੀ ਜਿਹੜੀ ਲੁੱਟ ਹੋਈ ਹੈਗੀ ਹੈ, ਉਹਦਾ ਹਿਸਾਬ ਮੰਗਣ ਦੀ ਆਵਾਜ਼ ਚੱਕੀ ਗਈ ਹੈ। ਜਿਹੜਾ ਕਿ ਇੱਕ ਝੂਠਾ ਪ੍ਰੋਜੈਕਟ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਰਹਿੰਦੇ ਮੁੱਖ ਮੰਤਰੀ ਨੇ ਮਨਜ਼ੂਰ ਕੀਤਾ ਸੀਗਾ, ਤੇ ਅੱਜ ਸਾਰੇ ਵਪਾਰੀਆਂ ਵੱਲੋਂ ਔਰ ਇੰਡਸਟਰੀਲਿਸਟ ਵੱਲੋਂ ਔਰ ਸਿਵਲੀਅਨਸ ਵੱਲੋਂ ਦੀ ਮੰਗ ਚੱਕੀ ਗਈ ਹੈ। ਆਹ ਪ੍ਰੋਜੈਕਟ ਅੱਜ ਲੱਗਣ ਤੋਂ ਬਾਅਦ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? 4 ਸਾਲ ਪਹਿਲੇ ਜਦੋਂ ਇਹਦੀ ਆਹ ਡਿਫੰਕਟ 650 ਕਰੋੜ ਦੀ DPR ਤਿਆਰ ਕੀਤੀ ਗਈ, ਤਮਾਮ ਸਰਕਾਰੀ ਅਫਸਰਾਂ ਦੀ ਮਿਲੀ ਭਗਤ ਦੇ ਨਾਲ, ਜਿਹਦੇ ਵਿੱਚ ਮੁੱਖ ਤੌਰ ਤੇ ਦੋਸ਼ੀ PMIDC ਦੇ CEO ਉਸ ਸਮੇਂ ਦੇ ਅਜੋਏ ਕੁਮਾਰ ਸ਼ਰਮਾ ਸੀਗੇ ਔਰ Punjab Pollution Control Board, Punjab Water and Sewerage Board ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਤਮਾਮ ਅਫਸਰ ਜਿਨ੍ਹਾਂ ਨੇ ਮਿਲੀ ਭਗਤ ਦੇ ਨਾਲ ਆਹ 650 ਕਰੋੜ ਦੀ ਗਲਤ DPR ਤਿਆਰ ਕੀਤੀ ਔਰ ਜਿਸ ਨੂੰ ਮਨਜ਼ੂਰ ਕੀਤਾ ਉਸ ਸਮੇਂ ਦੇ ਮੁੱਖ ਮੰਤਰੀ captainamrindersingh ਨੇ, ਜਿਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਮਿਨਿਸਟਰ ਜਲ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ 425 ਕਰੋੜ ਦੀ ਗ੍ਰਾਂਟ ਦਿੱਤੀ।
ਜਨ ਥੱਲੇ ਕਰ ਲਾ, ਸ਼ਕਲ ਦੇਖਣ ਦੇ ਅਗਲੇ ਦੇ। ਕੀ ਕਰੀਏ ਹੁਣ, ਬੰਦ ਰਿਹਾ ਕਰੋ।
ਆਹ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਅੱਜ ਸਾਡਾ ਬੁੱਢਾ ਦਰਿਆ, ਜਿਹਨੂੰ ਦਰਿਆ ਬਣਾਉਣਾ ਸੀਗਾ ਇਸ ਪ੍ਰੋਜੈਕਟ ਦੇ ਮਾਰਫਤ, ਇਸ ਗੰਦੇ ਨਾਲੇ ਨੂੰ, ਅੱਜ ਉਹ ਫਿਰ ਗੰਦੇ ਦਾ ਨਾਲਾ ਉੱਥੇ ਦਾ ਉੱਥੇ ਖੜਾ ਹੈਗਾ। ਤੇ ਅੱਜ ਲੁਧਿਆਣੇ ਦੇ ਨਿਵਾਸੀ, ਵਪਾਰੀ, ਸਨਅਤਕਾਰ, ਕਿਸਾਨ ਸਾਰੇ ਇਸ ਚੀਜ਼ ਦੀ ਮੰਗ ਕਰਦੇ ਹੈਗੇ ਆ। 15 ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਵੀ ਆਹ 650 ਕਰੋੜ ਦੀ ਜਿਹੜੀ ਸਰੇਆਮ ਲੁੱਟ ਹੋਈ ਹੈ ਔਰ ਇਹਨਾਂ ਨੂੰ ਬਾਰ-ਬਾਰ ਦੱਸਣ ਤੋਂ ਬਾਵਜੂਦ ਵੀ ਕਿਸੇ ਨੇ ਵੀ ਨਹੀਂ ਸੁਣੀ, ਜੇ 15 ਤਰੀਕ ਤੱਕ ਇਸ ਦੀ CBI inquiry ਜਾਂ ਇਸ ਦੀ ਵਿਜੀਲੈਂਸ ਇਨਕੁਆਇਰੀ ਜਾਂ 650 ਕਰੋੜ ਦਾ ਹਿਸਾਬ ਨਾ ਦਿੱਤਾ ਗਿਆ, ਉਹ ਤਮਾਮ ਅਫਸਰਾਂ ਦੀ ਜਾਂ ਉਸ ਸਮੇਂ ਦੀ ਸਰਕਾਰਾਂ ਦੀ ਡਿਊਟੀ ਫਿਕਸ ਨਹੀਂ ਕੀਤੀ ਗਈ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿਹਾ ਹੈਗਾ ਜ਼ੀਰੋ ਟੋਲਰੈਂਸ, ਤੇ ਐਡੀ ਵੱਡੀ ਆਹ ਇੱਕ ਲੁੱਟ ਹੋ ਗਈ ਤੇ ਇਹਨਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ। 15 ਤਰੀਕ ਨੂੰ ਅਸੀਂ ਸਾਰਾ ਸ਼ਹਿਰ ਇਕੱਠੇ ਹੋ ਕੇ DC ਸਾਹਿਬ ਦੇ ਕੋਲ ਜਾ ਕੇ ਆਹ ਚੀਜ਼ ਦਾ ਪੁੱਛਣਗੇ, ਤੁਹਾਡੇ ਮੀਡੀਆ ਦੇ ਮਾਰਫਤ ਵੀ ਜੇ ਉਹਨਾਂ ਨੇ ਇਹਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੇ ਸਾਨੂੰ ਚਾਹੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦਾ ਪਟਿਆਲੇ ਦਫ਼ਤਰ ਸਾਨੂੰ ਉੱਥੇ ਤਾਲਾ ਮਾਰ ਕੇ ਬੰਦ ਕਰਕੇ, ਉੱਥੇ ਘਿਰਾਵ ਕਰਕੇ ਉੱਥੇ ਪਰਮਾਨੈਂਟ ਧਰਨੇ ਤੇ ਬਹਿਣਾ ਪਵੇ, ਚਾਹੇ ਲੁਧਿਆਣੇ ਦਾ ਪੋਲੂਸ਼ਨ ਬੋਰਡ ਦਾ ਜਿਹੜਾ ਦਫ਼ਤਰ ਹੈਗਾ, ਚਾਹੇ Punjab Water and Sewerage Board ਹੈ, ਚਾਹੇ ਡੀਸੀ ਦਫ਼ਤਰ ਹੈ ਤੇ ਚਾਹੇ ABCD corporation ਦੀ ਚਾਰੋਂ ਜ਼ੋਨਾਂ ਨੂੰ ਇਹਨਾਂ ਨੂੰ ਬੰਦ ਕਰਨੇ ਪਵੇ ਤੇ ਅਸੀਂ ਸਾਡੇ ਜਥੇਬੰਦੀ ਔਰ ਤਮਾਮ ਸਾਡੀ ਫੈਡਰੇਸ਼ਨ ਅਸੀਂ ਉਹ ਸਾਰਾ ਕਦਮ ਚੱਕਾਂਗੇ ਤੇ ਅਗਰ ਇਹਨਾਂ ਨੇ ਸਾਨੂੰ ਇਹਦਾ ਤਸੱਲੀ ਬਖਸ਼ 15 ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਜਵਾਬ ਨਹੀਂ ਦਿੱਤਾ।
ਯਾਰ ਬਾਅਦ ਠੀਕ ਆ, ਬਾਕੀ ਕਰਨੇ ਆ।
ਸਰ, ਦੇਖਿਆ ਜਾਂਦਾ
ਤੇ ਡੀਸੀ ਆਫਿਸ ਨੂੰ ਤਾਲਾ ਮਾਰੋਗੇ
ਇਸ ਤੋਂ ਇਲਾਵਾ ਗੱਲ ਕਰੀਏ ਤਾਂ ਮੁੱਖ ਮੰਤਰੀ ਦੇ ਨਾਲ ਕੋਈ ਗੱਲਬਾਤ ਹੋ ਪਾਈ ਹੈ?
ਮੁੱਖ ਮੰਤਰੀ ਜੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਲ ਪਹਿਲੇ ਸਾਡੇ ਵਪਾਰੀਆਂ ਦੀ ਮੀਟਿੰਗ ਬੁਲਾਈ ਗਈ ਸੀਗੀ, ਉੱਥੇ ਵੀ ਮੈਂ ਜਦੋਂ ਆ ਬੁੱਢੇ ਨਾਲੇ ਦੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਜੀ ਇਹਨਾਂ ਨੂੰ 7 ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਡੇ ਕੋਲ ਆਹ ਮੁੱਦਾ ਡਿਟੇਲ 'ਚ ਮੈਨੂੰ ਆ ਕੇ ਸਮਝਾਓ, ਪਰੰਤੂ ਨਾ ਕੋਈ ਸਰਕਾਰ ਵੱਲੋਂ ਕਦੀ ਕੋਈ ਸੁਨੇਹਾ ਆਇਆ, ਇੱਕ ਸਾਲ ਬੀਤ ਗਿਆ, ਤੇ ਨਾ ਮੁੱਖ ਮੰਤਰੀ ਸਾਹਿਬ ਜੀ ਮੈਨੂੰ ਲੱਗਦੇ ਨੇ ਇਸ ਪ੍ਰਤੀ ਕੋਈ ਜਾਗਰੂਕ ਨੇ ਤੇ ਆ ਜ਼ੀਰੋ ਟੋਲਰੈਂਸ ਸਿਰਫ ਕਹਿਣ ਦੀਆਂ ਗੱਲਾਂ ਰਹਿ ਗਈਆਂ।
ਕਰਿਆ ਕਰ ਯਾਰ।
ਡੀਸੀ ਆਫਿਸ ਨੂੰ ਤਾਲਾ ਮਾਰੋਗੇ ਜੀ?
ਸਾਰੇ ਤਮਾਮ ਅਫਸਰਾਂ ਨੂੰ ਦੇ ਆ ਮਹਿਕਮੇ ਜਦੋਂ ਜਿਹੜੇ ਅਸੀਂ ਲੋਕ ਟੈਕਸਾਂ ਦੇ ਰਾਹੀਂ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ, ਜਦ ਇਹਨਾਂ ਨੇ ਕੰਮ ਹੀ ਨਹੀਂ ਕਰਨਾ ਔਰ ਉਹ ਜਿਹੜਾ ਕੰਮ ਇਹਨਾਂ ਨੇ ਗਲਤ ਕੰਮ DPR ਬਣਾ ਕੇ ਉਹ ਪੈਸਾ ਸਾਡਾ ਲੁੱਟਣਾ ਹੈ, ਤੇ ਫਿਰ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਬਣਦਾ ਆ ਸਰਕਾਰੀ ਅਫਸਰਾਂ ਨੂੰ ਆਪਣੀ ਸੀਟਾਂ ਤੇ ਬਹਿਣ ਦਾ। ਆ ਤਮਾਮ ਇਹਨਾਂ ਨੂੰ ਘਰ ਭੇਜ ਦੇਣਾ ਚਾਹੀਦਾ ਹੈਗਾ ਔਰ ਆਹ ਦਫ਼ਤਰ ਬੰਦ ਕਰ ਦੇਣੇ ਚਾਹੀਦੇ ਹੈ। ਅਸੀਂ ਲੁਧਿਆਣਾ ਸ਼ਹਿਰ ਦੇ ਲੋਕ ਆਪਣੀ ਸੁਸਾਇਟੀ ਬਣਾ ਕੇ ਅਸੀਂ ਆਪਣੇ ਆਪ ਹੀ ਕਾਰਪੋਰੇਸ਼ਨ ਵੀ ਚਲਾ ਲਾਂਗੇ ਤੇ ਪੋਲੂਸ਼ਨ ਬੋਰਡ ਵੀ ਚਲਾ ਲਾਂਗੇ।
ਸਰ, ਪੋਲਿਊਸ਼ਨ ਬੋਰਡ ਹਮੇਸ਼ਾ ਇੰਡਸਟਰੀ ਤੇ ਠੋਕਰਾਂ ਸਿੱਟਦਾ ਕਿ ਹਾਂ ਵੀ।
ਤੁਸੀਂ 350 ਕਰੋੜ ਦਾ
ਕੋਰਟ ਦਾ ਰੁਖ ਵੀ ਕੋਈ ਕੀਤਾ ਜੀ?
ਹਾਂਜੀ, ਅਸੀਂ ਕੱਲ੍ਹ ਹੀ ਇਹਦੀ ਹਾਈ ਕੋਰਟ ਦੇ ਵਿੱਚ PIL ਲਗਾਉਣ ਜਾ ਰਹੇ ਹੈਗੇ ਆ ਔਰ ਅਸੀਂ ਹਾਈ ਕੋਰਟ 'ਚ PIL ਦੇ ਮਾਰਫਤ ਮੰਗ ਕਰਾਂਗੇ ਵੀ ਇਸ ਐਡੀ ਵੱਡੀ ਲੁੱਟ ਦੀ CBI inquiry ਕਰਵਾਈ ਜਾਵੇ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜੀ ਨੂੰ ਮੰਗ ਕਰਦੇ ਆ ਵੀ ਘੱਟੋ ਘੱਟ ਤੁਸੀਂ ਵਿਜੀਲੈਂਸ ਇਨਕੁਆਇਰੀ ਇਸ ਦੀ ਕਰਾਓ ਪ੍ਰੋਜੈਕਟ ਦੀ ਔਰ ਉਸ ਸਮੇਂ ਦੇ ਤਮਾਮ ਅਫਸਰਾਂ ਨੂੰ ਇਹਨਾਂ ਦੀ ਜਵਾਬਦੇਹੀ ਫਿਕਸ ਕੀਤੀ ਜਾਵੇ ਜਾਂ ਫਿਰ ਇਹਨਾਂ ਨੂੰ ਇਹਨਾਂ ਦੇ ਘਰਾਂ ਭੇਜਿਆ ਜਾਵੇ।
ਤੁਸੀਂ ਉਹ 350 ਕਰੋੜ ਦਾ ਆਫਰ ਕੀਤਾ ਕਿ ਅਸੀਂ ਇਹਨਾਂ ਪ੍ਰੋਜੈਕਟ ਬਣਾ ਦਾਂਗੇ, ਲੇਕਿਨ ਉਹ ਉਦੋਂ ਆਗੂਆਂ ਨੇ ਵੀ ਤੁਹਾਡਾ ਵਿਰੋਧ ਕੀਤਾ ਸੀ ਕੁਝ, ਤੇ ਤੁਹਾਨੂੰ ਲੱਗਦਾ ਨਹੀਂ ਉਦੋਂ ਵੀ ਮਿਲੀ ਭਗਤ ਸੀਗੀ ਕੁਝ?
ਉਸ ਟਾਈਮ ਤੋਂ ਆ 2020 ਦੀ ਉਸ ਸਮੇਂ ਕਰੋਨਾ ਕਾਲ ਦੇ ਵਿੱਚ ਦੇਖੋ, ਇੱਕ ਮਜ਼ੇਦਾਰ ਗੱਲ ਹੋਰ ਦੱਸਦਾ ਹਾਂ, ਆਹ DPR corona ਕਾਲ ਦੇ ਵਿੱਚ ਬਣਾਈ ਗਈ ਔਰ ਮਨਜ਼ੂਰ ਕੀਤੀ ਗਈ ਔਰ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਕਰੋਨਾ ਕਾਲ ਦੇ ਵਿੱਚ ਜਦੋਂ ਕਿ ਸਾਰਾ ਦੇਸ਼ ਬੰਦ ਪਿਆ ਸੀਗਾ, ਪੂਰਾ ਸੰਸਾਰ ਬੰਦ ਪਿਆ ਸੀਗਾ, ਉਸੇ ਦੌਰਾਨ ਹੀ ਉਹਨੂੰ ਆ ਟੈਂਡਰ ਅਲਾਟ ਕਰ ਦਿੱਤਾ ਗਿਆ ਤੇ ਇਸ ਤੋਂ ਵੱਡੀ ਮਿਲੀ ਭਗਤ ਕੀ ਹੋਊਗੀ ਜੀ? ਠੀਕ ਹੈ ਜੀ, ਉਸ ਸਮੇਂ ਦੀ ਆਵਾਜ਼ ਚੱਕ ਰਹੇ ਹਾਂ ਪਰੰਤੂ ਆਵਾਜ਼ ਨਹੀਂ ਚੱਕੀ ਗਈ, ਪਰੰਤੂ ਹੁਣ ਆ ਲੁੱਟ ਹੋ ਚੁੱਕੀ ਹੈ। ਉਸ ਸਮੇਂ ਲੁੱਟ ਹੋਣ ਦੇ ਆਸਾਰ ਸੀਗੇ, ਉਸ ਸਮੇਂ ਮੈਨੂੰ ਗਲਤ ਠਹਿਰਾਇਆ ਗਿਆ ਬਈ ਆਹ ਤੁਸੀਂ ਗਲਤ ਆਰੋਪ ਲਗਾ ਰਹੇ ਹੋ। ਹੁਣ ਤਾਂ ਹਾਥ ਕੰਗਨ ਕੋ ਆਰਸੀ ਕਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਕਿਆ। ਚਲੋ ਮੇਰੇ ਨਾਲ ਸਾਰੇ ਜਣੇ ਬੁੱਢਾ ਨਾਲਾ ਜਾ ਕੇ ਚੈੱਕ ਕਰ ਲਓ ਕਿ ਬੁੱਢਾ ਨਾਲਾ ਸਾਫ਼ ਹੋ ਗਿਆ।
ਬਾਬਾ ਜੀ, ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਸੀ, ਹੁਣ ਕੇਂਦਰੀ ਮੰਤਰੀ ਬਣ ਗਏ ਨੇ, ਲੱਗਦਾ ਕਿ ਉਹਨਾਂ ਨੂੰ ਵੀ?
ਰਵਨੀਤ ਬਿੱਟੂ ਜੀ ਉਸ ਸਮੇਂ ਕਾਂਗਰਸ ਦੇ ਲੁਧਿਆਣੇ ਦੇ ਮੈਂਬਰ ਆਫ ਪਾਰਲੀਮੈਂਟ ਸੀਗੇ, ਉਹ ਇਸ ਲੁੱਟ ਦੇ ਵਿੱਚ ਬਰਾਬਰ ਦੇ ਸ਼ਰੀਕ ਨੇ।
ਜਿਸ ਤਰ੍ਹਾਂ captainamrindersingh ਜੀ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ, ਉਹ ਅੱਜ ਕੱਲ੍ਹ ਸਾਰੇ ਲੋਕੀ ਹੱਸਦੇ ਆ ਨਾ ਵੀ ਬੀਜੇਪੀ ਵਾਸ਼ਿੰਗ ਮਸ਼ੀਨ, ਤੇ ਬਿੱਟੂ ਜੀ ਵੀ ਇਸ ਲੁੱਟ ਵਿੱਚ ਬਰਾਬਰ ਦੇ ਸ਼ਾਮਲ ਸੀਗੇ। ਉਸ ਸਮੇਂ ਦੇ ਜੋ ਵੀ ਮੰਤਰੀ ਸੀਗੇ ਜਾਂ ਜੋ ਸਰਕਾਰਾਂ ਸੀਗੀਆਂ, ਉਹ ਬਰਾਬਰ ਦੀ ਸ਼ਾਮਲ ਸੀਗੀਆਂ। ਹੁਣ ਆਹ ਸਾਰੇ ਪਾਰਟੀਆਂ ਛੱਡ ਕੇ ਬੀਜੇਪੀ 'ਚ ਭੱਜ ਗਏ ਹੈਗੇ ਨੇ, ਕਿਉਂਕਿ ਉਸ ਸਮੇਂ ਬੀਜੇਪੀ ਦਾ ਮੰਤਰੀ ਵੀ ਇਹਨਾਂ ਨਾਲ ਰਲਿਆ ਹੋਇਆ ਸੀਗਾ, ਗਜੇਂਦਰ ਸਿੰਘ ਸ਼ੇਖਾਵਤ, ਜਿਹਨੇ 425 ਕਰੋੜ ਰੁਪਏ ਦਿੱਤਾ। ਆਹ ਸਾਰੇ ਲੁਟੇਰੇ ਨੇ ਔਰ ਇਹਨਾਂ ਤੋਂ ਇੱਕ ਇੱਕ ਪੈਸੇ ਦਾ ਲੁਧਿਆਣੇ ਦੇ ਲੋਕੀ ਹਿਸਾਬ ਮੰਗਣਗੇ।
ਐਮਪੀ ਸੀਚੇਵਾਲ ਸਾਹਿਬ ਰੋਜ਼ ਪੋਸਟਾਂ ਪਾਉਂਦੇ ਨੇ ਕਿ ਨਾਲਾ ਇੱਥੇ ਤੱਕ ਸਫਾਈ ਕਰਤੀ, ਇੱਥੇ ਤੱਕ ਸਾਫ਼ ਹੋ ਗਿਆ।
ਸੀਚੇਵਾਲ ਤਾਂ ਬੜੇ ਕਿ ਸਫਾਈ ਕਰ ਰਹੇ ਹੈ।
ਪਾਣੀ ਦਿਖਾ ਦਿਓ ਇਹਨਾਂ ਨੂੰ ਫੋਟੋ।
ਦੇਖੋ ਜੀ, ਆਹ ਲਾਈਵ ਪਾਣੀ ਉੱਥੇ ਦਾ ਆ ਰਿਹਾ ਜੀ।
ਆਹ ਪਾਣੀ ਜਾ ਰਿਹਾ
ਆਹ ਦੇਖੋ, ਆਹ ਪਰਲੇ ਪਾਸੇ ਦਰਿਆ ਦਾ ਸਾਫ਼ ਪਾਣੀ ਹੈ ਸਤਲੁਜ ਦਾ, ਔਰ ਇਧਰਲੇ ਪਾਸੇ ਲੁਧਿਆਣੇ ਵਿੱਚ ਜਿਹੜਾ ਬੁੱਢਾ ਨਾਲਾ ਹੋ ਕੇ ਜਾ ਰਿਹਾ ਆ, ਤੁਸੀਂ ਸਪਸ਼ਟ ਦੇਖ ਰਹੇ ਹੋ, ਕਾਲਾ ਸ਼ਾਹ ਪਾਣੀ ਹੈ।
ਦਰਿਆ ਦਾ ਸਾਫ਼ ਪਾਣੀ, ਦੂਜਾ ਗਾਰਾ ਪਾਣੀ।
ਆਹ ਸਾਡੇ ਦਰਿਆ ਨੂੰ ਬਰਬਾਦ ਕਰ ਰਹੇ ਹੈ। ਸੰਤ ਸੀਚੇਵਾਲ ਜੀ ਨੂੰ ਮੈਂ ਪ੍ਰਣਾਮ ਕਰਦਾ, ਉਹ ਮਹਾਂਪੁਰਸ਼ ਨੇ, ਜੋ ਉਹ ਕਰ ਰਹੇ ਨੇ ਵਧੀਆ ਕਰ ਰਹੇ ਨੇ, ਜੋ ਕਰਨਗੇ ਵਧੀਆ ਕਰਨਗੇ।
ਹੁਣ ਤਾਲੇ ਜੜਨ ਦੀ ਤਿਆਰੀ ਹੈ ਜੀ, ਤਾਲੇ ਜੜਨ ਦੀ ਤਿਆਰੀ ਹੈ।
ਹਾਂਜੀ, ਤਾਲੇ ਜੜਨ ਦੀ ਪੂਰੀ ਤਿਆਰੀ ਹੈ।
ਮਿਲ ਕੇ ਕੀ ਹਾਲ ਹੋ ਗਿਆ?
ਜੇ 15 ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਇਹਦਾ ਕੋਈ ਤਸੱਲੀ ਬਖਸ਼ ਸਾਨੂੰ ਜਵਾਬ ਨਾ ਦਿੱਤਾ ਗਿਆ।
ਇਹ ਮਿਲ ਕੇ ਦਰਿਆ ਦਾ ਕੀ ਹਾਲ?
ਆਹ ਦੇਖੋ ਸਾਰੇ ਜਣੇ ਵੀ ਆਹ ਦਰਿਆ ਦਾ ਸਾਡੇ ਸਤਲੁਜ ਦਾ ਕੀ ਹਾਲ ਹੋ ਰਿਹਾ। ਸਾਡੀਆਂ ਆਉਣ ਵਾਲੇ ਬੱਚੇ, ਨਸਲਾਂ, ਪੀੜ੍ਹੀਆਂ ਸਾਰੀਆਂ ਬਰਬਾਦ ਹੋ ਜਾਣਗੀਆਂ, ਕੈਂਸਰ ਨਾਲ ਇੱਥੇ ਬਿਮਾਰੀਆਂ ਫੈਲ ਜਾਣਗੀਆਂ, ਤੇ ਸਾਰਿਆਂ ਦੀ ਜ਼ਿੰਮੇਵਾਰੀ ਹੈਗੀ ਹੈ ਵੀ ਇਸ ਨੂੰ ਸਾਫ਼ ਕਰਨ ਦੀ।
ਠੀਕ ਹੈ।